ਇਹਦੇ ਥੱਲੇ ਫਲ ਲੱਗਦਾ ਵਾ, ਆਹ ਦੇਖੋ, ਆਹ ਦੇਖੋ।
ਹਾਂ, ਅੱਛਾ ਜੀ।
ਸਰ, ਦੂਸਰੇ ਮਹੀਨੇ 'ਚ ਬੀਜ ਦਿੰਦੇ ਆ, ਸਾਲ ਦੀ ਖੇਤੀ ਹੈ, 3 ਮਹੀਨੇ ਟੁੱਟਣਾ। ਦੇਖੋ ਪਾਣੀ ਸਾਫ਼ ਆ, ਦੇਖੋ।
ਹਾਂਜੀ।
ਪਾਣੀ ਦੂਜੇ ਤੀਜੇ ਦਿਨ ਚੇਂਜ ਕਰਨਾ ਹੁੰਦਾ ਸਰ।
ਤੇ ਇਹ ਤਾਂ ਪਾਣੀ ਬਹੁਤ ਖਾਂਦੀ ਆ ਫਿਰ ਖੇਤੀ।
ਸਰ, ਇਹ ਪਾਣੀ ਚੇਂਜ ਕਰਾਂਗੇ ਤਾਂ ਫਿਰ ਖੇਤੀ ਹੋਣੀ ਹੈ, ਉੱਦਾਂ ਨਹੀਂ ਖੇਤੀ ਹੋ ਸਕਦੀ ਸਰ। ਗੰਦੇ ਪਾਣੀ 'ਚ ਖੇਤੀ ਨਹੀਂ ਹੋਣੀ ਸਰ।
ਕੀ ਠੇਕਾ ਆ ਇਸ ਜ਼ਮੀਨ ਦਾ ਜਿਹੜੀ ਆ ਹੁਣ ਖੇਤ ਆ?
55,000 ਰੁਪਏ ਇਸ ਖੇਤੀ। ਸਰ, ਇਹ ਤੇ ਮੰਡੀ ਦਾ ਰੇਟ ਹੀ ਆ ਵੀ 70-80 ਹਜ਼ਾਰ ਦਾ ਵੀ ਨਿਕਲ ਆਉਂਦਾ, ਲੱਖ ਦਾ ਵੀ ਨਿਕਲ ਆਉਂਦਾ ਤੇ ਕਦੀ, ਹਾਂਜੀ, ਕਦੇ ਕਦੀ 50,000 ਦਾ ਵੀ ਰਹਿ ਜਾਂਦਾ ਵਾ, 40,000 ਦਾ ਰਹਿੰਦਾ।
ਇੱਕ ਖੇਤ ਚੋਂ।
ਫਸਲ ਵਧੀਆ ਬਣਨ ਤੇ ਡਿਪੈਂਡ ਆ।
ਤੇ ਇਹ ਹੈ ਵੀ ਯਾਰ ਇਹ ਔਖਾ ਕੰਮ ਨਹੀਂ ਵੀ ਇਦਾਂ ਪਾਣੀ 'ਚ ਹੀ ਸਾਰਾ ਦਿਨ, ਤੇ ਪਾਣੀ ਵੀ ਠੰਡਾ ਆ।
ਬਸ।
ਹਾਂਜੀ, ਉਦੋਂ ਔਖਾ, ਦੋ ਦੋ ਕੋਟੀਆਂ ਪਾਈਆਂ ਹੁੰਦੀਆਂ ਸੀ। ਏਦਾਂ ਸਾਰੇ ਅਸੀਂ ਵਿੱਚ ਹੀ ਖੱਦੇ ਚ ਮਤਲਬ ਤੋੜਨੇ ਨੇ ਖੂਬੇ ਹੋਏ।
ਅੱਛਾ ਜੀ।
ਹਾਂ, ਕੰਡੇ ਬਹੁਤ ਆ ਖੂਬੇ ਹੋਏ ਤੇ
ਅੱਛਾ, ਇੱਕ ਮਿੰਟ ਦਿਖਾਇਓ, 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 ਦਿਖਾਇਓ।
ਆ ਕੰਡੇ ਹੀ ਆ ਸਰ।
ਕੰਡੇ ਖੂਬੇ ਆ, ਕੰਡੇ ਖੂਬੇ ਦੋ ਪਾਈਆਂ ਹੋਈਆਂ।
ਓਹੋ, ਖੇਤੀ ਇਹਦੀ ਜਾਣੀ ਕਹਿ ਲਈਏ ਵੀ ਜਿੰਨੀ ਆਪਾਂ ਸੋਚ ਵੀ ਨਹੀਂ ਸਕਦੇ ਵੀ ਉਹਦੇ ਨਾਲੋਂ ਵੀ ਟਫ ਹੈ ਯਾਰ।
ਹਾਂਜੀ ਹਾਂਜੀ ਸਰ।
ਨੁਕਸਾਨ ਹੋਇਆ, ਫਸਲ ਹੋਈ ਨਹੀਂ ਐਤਕੀ ਇਹਨਾਂ ਦੀ। ਇੱਕ ਸੌ ਨਾ ਠੇਕਾ ਉਹਨਾਂ ਨੂੰ ਪੱਲੋਂ ਦੇਣਾ ਪੈਣਾ।
ਆ ਕੇ ਕੰਮ ਲਾਓ।